ਜਦੋਂ ਰੰਗ ਵੱਜਿਆ ਹੋਵੇ ਆਪਣੀ ਗਾਰੰਟੀ ਆ।
ਸਤਿ ਸ੍ਰੀ ਅਕਾਲ ਜੀ। ਤੇ ਅੱਜ ਪਹੁੰਚੇ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਤੇ ਕਰਦੇ ਆਂ ਵੀਡੀਓ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
36 ਦੀ 2010 ਮਾਡਲ ਆ ਮਿੱਤਰੋ, 2010 ਮਾਡਲ ਆ ਟਰੈਕਟਰ, ਇੰਨਾ ਸਾਫ਼ ਪਿਆ, ਚੈੱਕ ਕਰ ਲਓ ਮਿੱਤਰੋ। 5,15,000 ਰੁਪਿਆ ਕੀਮਤ ਆ ਤੇ ਟੌਪ ਮਾਡਲ ਆ। ਤੇ ਕਿੰਨੇ ਦਾ ਦੇ ਦੇਣਾ ਯਾਰ ਟਰੈਕਟਰ ਆਪਾਂ?
5,15,000 ਰੁਪਏ ਮੰਗਦੇ ਆ, ਮਾਨਤਾਨ ਹੋ ਜਾਊਗਾ।
ਠੀਕ ਆ। ਤੇ ਪਿੰਡ ਕਿਹੜਾ ਆਪਣਾ?
ਇੰਜਣ ਗੇਅਰ ਫੁੱਲ ਗਾਰੰਟੀ ਆ।
ਠੀਕ ਆ,
ਮੇਰਾ ਪਿੰਡ ਹੈਗਾ ਫਿੱਡੇ, ਤਲਵੰਡੀ ਭਾਈ ਕੋਲੇ, ਫਰੀਦਕੋਟ।
ਠੀਕ ਆ, ਠੀਕ ਆ। ਤੇ ਬੜਾ ਲੱਭਾ ਕੇ ਤੇ ਚੈੱਕ ਕਰਕੇ ਲੈ ਜਾਓ।
ਹਾਂ ਹਾਂ, ਵਾ ਆ ਕੇ ਚੈੱਕ ਕਰ।
ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਹਾਂ, 94176 18919।
ਠੀਕ ਆ, ਠੀਕ। ਕਿੰਨੇ ਟਰੈਕਟਰ ਆਪਣੇ ਕੋਲੇ?
ਆਪਣੇ ਕੋਲੇ ਇੱਕ ਆ ਖੜਾ 2002 ਮਾਡਲ, ਇਹ ਵੀ ਫੁੱਲ ਰੀਜਨਲ ਆ, ਰੀਜਨਲ
ਇੱਕ ਓਰੀਜਨਲ ਜਮਾ 2000 ਮਿੱਤਰੋ 2 ਮਾਡਲ ਆ ਤੇ ਕੀਮਤ ਇਹਦੀ 3,85,000 ਰੁਪਿਆ ਤੇ ਪਾਵਰ ਸਟੀਅਰਿੰਗ ਆ।
ਪਾਵਰ, ਰੀਜਨਲ ਕੰਪਨੀ ਦਾ ਪਾਵਰ ਆ।
ਠੀਕ ਆ। ਤੇ ਇਹਦੇ ਮਗਰ ਵੀ ਮਾਣ ਤਾਣ ਕਰ ਦਾਂਗੇ ਆਪਾਂ।
ਹਾਂ ਹੈ, ਹਾਂ ਹਾਂ, ਫੁੱਲ ਮਾਨ ਕੋਈ ਗੱਲ।
ਠੀਕ ਆ। ਤੇ ਚੈੱਕ ਕਰ ਲਓ ਮਿੱਤਰੋ, ਪੂਰਾ ਓਰੀਜਨਲ ਪਿਆ,
ਜਦੋਂ ਰੰਗ ਵੱਜਿਆ ਹੋਵੇ ਆਪਣੀ ਗਾਰੰਟੀ ਆ।
ਪੂਰਾ ਓਰੀਜਨਲ ਚੈੱਕ ਕਰ ਲਓ ਮਿੱਤਰੋ। ਬਾਈ ਕਹਿੰਦਾ ਕਿਤੋਂ ਵੀ ਨਹੀਂ ਰੰਗ ਵੱਜਿਆ, ਚੈੱਕ ਕਰ ਲਓ ਮਿੱਤਰੋ। ਤੇ ਫੋਨ ਨੰਬਰ ਇੱਕ ਵਾਰੀ ਫੇਰ ਬੋਲੋ।
9417618919।
ਠੀਕ ਹੈ। ਤੇ ਪਿੰਡ?
ਇੰਦਰਜੀਤ ਸਿੰਘ ਨਾਮ ਬਾਈ ਦਾ, ਤੇ ਫਿੱਡੇ ਪਿੰਡ ਆਪਣਾ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਗੀ ਕੋਲੇ ਪਿੰਡ ਪੈਂਦਾ ਆਪਣਾ।
ਠੀਕ ਹੈ, ਠੀਕ ਹੈ, ਓਕੇ।
ਓਕੇ।
ਕਿਹੜਾ ਆਹ ਟਰੈਕਟਰ ਦਾ ਨੰਬਰ ਆ, ਪੰਜਾਬ ਨੰਬਰ ਆ ਤੇ ਮੋਗੇ ਦਾ ਨੰਬਰ ਆ PB 29। ਤੇ ਆਹ ਟਰੈਕਟਰ ਦਾ ਵੀ ਨੰਬਰ ਮਿੱਤਰੋ ਪੰਜਾਬ ਨੰਬਰ ਹੀ ਆ, ਗੜ੍ਹ ਸ਼ੰਕਰ ਦਾ ਨੰਬਰ ਆ।
ਗੜ੍ਹ ਸ਼ੰਕਰ।
ਅੱਗੇ ਆ ਮਿੱਤਰੋ ਫਿਰ ਅਰਜਨ 605 2022 ਮਾਡਲ ਆ, 7,15,000 ਰੁਪਏ ਕੀਮਤ ਆ ਤੇ ਚਾਰੇ ਟਾਇਰ ਮਿੱਤਰੋ ਨਵੇਂ ਆ ਇਹਦੇ। ਅੱਗੇ ਮਿੱਤਰੋ Swaraj 855 2022 ਮਾਡਲ ਆ ਤੇ ਕੀਮਤ ਇਹਦੀ 7,75,000 ਰੁਪਿਆ ਤੇ ਛਤਰੀ ਲੱਗੀ ਆ ਤੇ ਮਿੱਤਰੋ ਚਾਰੇ ਟਾਇਰ ਨਵੇਂ ਆ, ਪੂਰਾ ਸਾਫ਼ ਪਿਆ ਟਰੈਕਟਰ ਮਿੱਤਰੋ। 2022 ਮਾਡਲ 7,75,000 ਰੁਪਿਆ ਕੀਮਤ ਆ। ਸੋਨਾਲੀਕਾ 750 ਵਾਲਾ 2004 ਮਾਡਲ ਆ ਤੇ 2,45,000 ਰੁਪਿਆ ਕੀਮਤ ਆ ਤੇ ਮੂਹਰਲੇ ਟਾਇਰ ਨਵੇਂ ਆ ਤੇ ਮਗਰਲੇ 70 ਪੈਸੇ ਆ ਤੇ ਪੰਜਾਬ ਨੰਬਰ ਆ। ਤੇ ਅੱਗੇ ਆ Swaraj 855 ਪੰਜਾਬ ਨੰਬਰ ਆ, ਸੰਗਰੂਰ ਦਾ ਨੰਬਰ ਆ, 2002 ਮਾਡਲ ਆ, 2,83,000 ਰੁਪਿਆ ਕੀਮਤ ਆ। ਤੇ ਅੱਗੇ ਆ ਮਿੱਤਰੋ ਅਰਜਨ 605 ਪੰਜਾਬ ਨੰਬਰ ਆ ਤੇ ਬਠਿੰਡੇ ਦਾ ਨੰਬਰ ਆ, 2011 ਮਾਡਲ ਆ, 3,80,000 ਰੁਪਿਆ ਕੀਮਤ ਆ। ਤੇ ਅੱਗੇ ਆ ਫੇਰ Swaraj 855 2003 ਮਾਡਲ ਆ, 2,92,000 ਰੁਪਿਆ ਕੀਮਤ ਆ ਤੇ 6 ਝਿਰੀ ਆ ਤੇ ਪੰਜਾਬ ਨੰਬਰ ਆ। ਤੇ ਚੈੱਕ ਕਰ ਲਓ ਮਿੱਤਰੋ। ਤੇ ਮਗਰਲੇ ਟਾਇਰ ਆ ਉਹ 13 ਦੇ ਟਾਇਰਾਂ 'ਚ ਆ, JK ਦੇ ਟਾਇਰ ਆ ਨਵੇਂ। ਤੇ ਕਿਹੜੇ ਮੂਹਰਲੇ ਟਾਇਰ ਮਿੱਤਰੋ ਆ ਵੀ ਨਵੇਂ ਆ, ਚੈੱਕ ਕਰ ਲਓ। ਤੇ ਅੱਗੇ ਆ Swaraj 855 ਮਿੱਤਰੋ, ਪੂਰਾ ਮੋਡੀਫਾਈ ਕੀਤਾ ਹੋਇਆ ਟਰੈਕਟਰ ਆ ਤੇ 2021 ਮਾਡਲ ਆ, 7,35,000 ਰੁਪਈਆ ਕੀਮਤ ਆ। ਪੰਜਾਬ ਨੰਬਰ ਆ ਤੇ ਤਲਵੰਡੀ ਸਾਬੋ ਦਾ ਨੰਬਰ ਆ ਤੇ 16 ਦੇ ਟਾਇਰਾਂ 'ਚ ਆ। ਚੈੱਕ ਕਰ ਲਓ ਮਿੱਤਰੋ, ਪੂਰਾ ਰੋਅਬ ਪੈਂਦਾ ਟਰੈਕਟਰ ਦਾ ਤੇ ਘੋੜਾ ਬੈਂਪਰ ਆ। ਚੈੱਕ ਕਰ ਲਓ ਮਿੱਤਰੋ, 2021 ਮਾਡਲ, 7,35,000 ਰੁਪਈਆ ਕੀਮਤ ਆ। ਤੇ ਅੱਗੇ ਆ ਫਾਰਮ ਟਰੈਕ 60, 2000 ਮਾਡਲ ਆ, 1,95,000 ਰੁਪਈਆ ਕੀਮਤ ਆ। ਚੈੱਕ ਕਰ ਲਓ। ਤੇ ਅੱਗੇ ਆ 49 22, 2008 ਮਾਡਲ, 1,90,000 ਰੁਪਈਆ ਕੀਮਤ ਆ। ਅੱਗੇ ਆ ਮਿੱਤਰੋ ਸਰਵ 855 ਲੀਲੇ ਰੰਗ ਦਾ ਤੇ 2000 ਮਾਡਲ ਆ ਤੇ 2,62,000 ਰੁਪਈਆ ਕੀਮਤ ਆ। ਪੰਜਾਬ ਨੰਬਰ ਆ ਤੇ ਲੁਧਿਆਣੇ ਦਾ ਨੰਬਰ ਆ ਤੇ 6 ਝਿਰੀ ਆ ਤੇ ਮੂਹਰਲੇ ਟਾਇਰ ਨਵੇਂ ਆ ਤੇ ਮਗਰਲੇ 60 ਕੁ ਪੈਸੇ ਆ। ਚੈੱਕ ਕਰ ਲਓ ਮਿੱਤਰੋ। ਅੱਗੇ ਮਿੱਤਰੋ ਗੇਅਰ 855, 95 ਮਾਡਲ ਆ ਤੇ ਕੀਮਤ ਹੈ ਜੀ 1,75,000 ਰੁਪਈਆ ਤੇ ਪੰਜਾਬ ਨੰਬਰ ਆ।